ਅੱਜ ਆਪਣਾ ਪਹਿਲਾ ਦਿਨ ਦਾ ਸਟੇ ਇੱਥੇ ਤੇ ਨਜ਼ਾਰੇ ਪੂਰੇ ਆਉਂਦੇ ਆ। ਇੱਧਰ ਦੇਖੋ ਤੁਸੀਂ ਮਾਹੌਲ ਵਿਖਾਉਣੇ ਤੁਹਾਨੂੰ। YouTube ਤੇ ਆਪਾਂ ਲਾਈਵ ਹੋ ਗਏ ਵੀਰ ਜੀ।
ਓਕੇ।
ਹਾਂਜੀ,
ਇਹ ਸਾਰੇ ਜੁੰਡੀ ਦੇ ਯਾਰ।
ਜੁੰਡੀ ਦੇ ਯਾਰ ਇੱਧਰ ਪਏ ਮੂਧੇ ਹੋਏ,
ਲਾਈਟ ਜਗਾ ਕੇ ਸਵਾਦ।
ਕੋਈ ਮੁੱਦਾ ਹੋ ਗਿਆ ਤੇ ਕੋਈ ਪੁੱਠਾ ਹੋ ਗਿਆ ਸਾਰਾ ਯਾਰ।
ਕੋਈ ਪੁੱਠਾ ਹੋ ਗਿਆ, ਕੋਈ ਮੂਧਾ ਹੋ ਗਿਆ। ਇਹ ਕਟਾਰੀਆ ਸਾਹਿਬ, ਕਟਾਰੀਆ ਸਾਹਿਬ ਸੌ ਚੁੱਕੇ ਆ। ਹਾਂ, ਇੱਧਰ ਲਾਈਵ ਚੱਲਣ ਦਿਆ YouTube ਤੇ ਆਪਣਾ। ਇਹ ਆਪਣੇ ਨਾ ਰਿਸ਼ਤੇਦਾਰਾਂ ਦਾ ਘਰ ਸੀ, ਉਹਨਾਂ ਨੇ ਵਿਹਲਾ ਕਰਤਾ ਆਪਣੇ ਲਈ।
ਕਿਸੇ ਨੇ ਸਟੇ ਕਰਨਾ ਹੋਇਆ ਤੇ ਆਉਣਾ ਹੋਇਆ।
ਸਟੇ ਕਰਨਾ ਹੈ ਕਿਤੇ ਦੱਸ ਦਿਓ।
ਹਾਂ।
ਹਾਂ, ਕੋਈ ਪੰਜ ਸੱਤ ਭਰਾ ਆਪਣੇ ਰਹਿ ਸਕਦੇ ਇੱਥੇ ਆਣ ਕੇ,
ਹੱਦ ਦਸ ਜਣੇ ਰਹਿ ਸਕਦੇ ਵਧੀਆ।
ਦਸ ਜਣੇ ਵਧੀਆ।
ਡਾਕਟਰ ਕੀ ਕਰਾਂ ਦਾ ਮੈਂ ਉਹ ਡਾਕਟਰ
ਹੂੰ ਹਾਂ।
ਨਾ ਕਰੋ ਇੱਧਰ ਦੇਖੋ ਸੇ ਬੰਦ ਹੋਇਆ ਪਿਆ ਕੰਮ ਯਾਰ।
ਉਹ ਤਾਂ ਦੂਜੀ ਵੀਡੀਓ ਕਾਲ ਜਾਂਦੀ ਉਹ। ਨਾ ਚੱਕਾਂ।
ਮੈਂ ਤੇ
ਮੈਂ ਕਹਿੰਦਾ ਤੂੰ ਕੱਟਿਆ
ਹੂੰ
ਕੱਟਦਾ।
ਹੂੰ
ਕੱਟਦੇ ਯਾਰ, ਕੀ ਕਰਦੇ ਆ ਤੂੰ, ਕੀ ਲੈਣਾ ਈ ਇੱਥੋਂ?
ਉਹ ਤੇਰੀ ਇੰਨੇ ਜਣੇ ਲਾਈਵ ਹੋਏ ਪਏ ਤੇਰੇ ਯਾਰ।
ਹੂੰ,
ਹਾਂ, ਬਾਹਰ ਦਾ ਵਿਊ ਦਿਖਾਉਣਾ ਸੀ ਬਾਈ ਹੁਣਾਂ ਨੂੰ ਸਾਰਿਆਂ ਨੂੰ ਰਾਤ ਦੇ ਟਾਈਮ, ਇਹੋ ਚੀਜ਼ ਤਾਂ ਵੇਖਣ ਵਾਲੀ।
ਵਿਖਾ ਦਿੰਨੇ ਆ।
ਦਾ ਵੈਦਰ ਦਿਖਾ।
ਵੈਦਰ ਕਿੰਨਾ ਇੱਥੇ ਹੋਣਾ ਇਸ ਟਾਈਮ?
ਇਸ ਟਾਈਮ ਅਠਾਰਾਂ ਡਿਗਰੀ ਟੈਂਪਰੇਚਰ ਆ।
ਅਠਾਰਾਂ ਹੀ ਆ।
ਹਾਂ, ਸਤਾਰਾਂ ਅਠਾਰਾਂ ਡਿਗਰੀ ਟੈਂਪਰੇਚਰ ਆ ਕੋਈ ਦਾ। ਮੈਂ।